ਸਦਾ ਮਾਪੇ ਜੁਗ ਜੁਗ ਜੀਣ ਸਦਾ, ਮਾਪਿਆਂ ਸਿਰ ਬੇਪਰਵਾਹੀਆਂ ਨੇ। ਵੱਡਿਆਂ ਦੀ ਹੁੰਦੀ ਲੋੜ ਸਦਾ, ਫਿਰ ਪੈਂਦੀਆਂ ਕਿਉਂ ਜੁਦਾਈਆਂ ਨੇ। ਵੱਡਿਆਂ ਦੀ ਹੁੰਦੀ ਲੋੜ ਸਦਾ, ਫਿਰ ਪੈਂਦੀਆਂ ਕਿਉਂ ਜੁਦਾਈਆਂ ਨੇ।
ਜੋ ਬਣਿਆ ਆਖਰ ਭੱਜਣਾ ਏ, ਜ਼ਿੰਦਗੀ ਦਾ ਵੱਜਦਾ ਸਾਜ਼ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ।
ਸਾਇਆ ਸਵਰਗ ਬਰਾਬਰ ਹੁੰਦਾ ਏ, ਨਾ ਮਾਪਿਆਂ ਜਿਹੀ ਕਿਧਰੇ ਛਾਂ ਲੋਕੋ। ਹੱਥੀਂ ਛਾਵਾਂ ਕਰਦੇ ਬੱਚਿਆਂ ਨੂੰ, ਪੂਰਾ ਕਰਦੇ ਨੇ ਹਰ ਚਾਅ ਲੋਕੋ। ਹੱਥੀਂ ਛਾਵਾਂ ਕਰਦੇ ਬੱਚਿਆਂ ਨੂੰ, ਪੂਰਾ ਕਰਦੇ ਨੇ ਹਰ ਚਾਅ ਲੋਕੋ।
ਹਰ ਖੁਸ਼ੀ ਖਰੀਦ ਕੇ ਦਿੰਦੇ ਨੇ, ਬੱਚਿਆਂ ਨੂੰ ਜਿਸ ਤੇ ਨਾਜ਼ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ।
ਦਿਲ ਲਾਉਂਦੇ ਆਪਣੀ ਜ਼ਿੰਦਗੀ ਦਾ, ਦਿਲ ਲਾਉਂਦੇ ਆਪਣੀ ਜ਼ਿੰਦਗੀ ਦਾ, ਬੱਚਿਆਂ ਲਈ ਸਭ ਕੁਝ ਕਰਦੇ ਨੇ। ਭਾਵੇਂ ਆਪ ਤੇ ਭੁੱਖੇ ਸੌਂ ਜਾਂਦੇ, ਪਰ ਢਿੱਡ ਬੱਚਿਆਂ ਦਾ ਭਰਦੇ ਨੇ। ਭਾਵੇਂ ਆਪ ਤੇ ਭੁੱਖੇ ਸੌਂ ਜਾਂਦੇ, ਪਰ ਢਿੱਡ ਬੱਚਿਆਂ ਦਾ ਭਰਦੇ ਨੇ।
ਬੱਚਿਆਂ ਨੂੰ ਵੇਖ ਜਿਉਂਦੇ ਨੇ, ਬੱਚਿਆਂ ਦੇ ਸਿਰ ਤੇ ਰਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ।
ਮਾਪੇ ਬੁੱਤ ਤੇ ਪੁੱਤ ਪਰਾਣ ਹੁੰਦੇ, ਇਹ ਕੀਤੇ ਕਥਨ ਦਨਾਵਾਂ ਨੇ। ਮਾਪੇ ਮਰਨ ਤੇ ਜੱਗ ਵੀਰਾਨ ਹੋਵੇ, ਭਾਈ ਮਰੇ ਤਾਂ ਭੱਜਦੀਆਂ ਬਾਹਵਾਂ ਨੇ। ਮਾਪੇ ਮਰਨ ਤੇ ਜੱਗ ਵੀਰਾਨ ਹੋਵੇ, ਭਾਈ ਮਰੇ ਤਾਂ ਭੱਜਦੀਆਂ ਬਾਹਵਾਂ ਨੇ।
ਪੁੱਤਰ ਮਰਨ।